ਜੋਸ ਜਿਹੜਾ ਖੜਾ ਉਹਨੇ ਕਾਹਦਾ ਲਿਖਾ ਪਰਖਦਾ ਉਹ ਵਕਤ ਉਹਦੇ ਲੈ ਗਿਆ ਉਹ ਜਿੱਤੀ ਜਿੱਤੇ ਇਹ ਵੀ ਕਵਰ ਆਫਟਰ ਉਹ ਪੰਜਾਬ ਤੀਹੇ ਜਾ ਨਹੀਂ ਵਰਕਰ ਨੂੰ ਜਿੱਤ ਨਹੀਂ ਹੈਗੀ ਕਾਦੇ ਦਾ ਰੀਤੀ ਹੈ ਇੱਕ ਹੀ ਰਹੂਗਾ ਕਦੇ ਵੀ ਕਾਦੀ ਦਾ ਦੋ ਪੰਜਾਬ ਜਨਾ ਕਾਮਯਾਬ ਹੋਇਆ ਜਿੱਦਾਂ ਇਹਨਾਂ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ ਕਾਦੀ ਦਾ ਚਵੇਸ਼ੇ ਹੀ ਸੀਸਾ ਤਰੇ ਜਾਂ ਪੰਜਾਬ ਦੇ ਵਿੱਚ ਛੋਟੇ ਛੋਟੇ ਕਾਲੀਦਾਸ ਤਾਂ ਪਹਿਲਾਂ ਵੀ ਕਈ ਰਹੇ ਆ ਮਾਰ ਸਾਹਿਬ ਦਾ ਹੀ ਨਾਮ ਇਹ ਤੋਂ ਲੈ ਕੇ ਚੱਲੀ ਜਾਂਦਾ ਥੂਰਾ ਦੇ ਵਿੱਚ ਆਪਣੇ ਰਵੀਂਦਰ ਜੀ ਦਾ ਵੀ ਚੱਲੀ ਜਾਂਦਾ ਬਾਬੇ ਰੂਡੇ ਵਾਲਾ ਦਾ ਵੀ ਚੱਲੀ ਜਾਂਦਾ ਉਹਨੂੰ ਆਪ ਬਖਵਾਲੇ ਬੁਲਾ ਦਿਆ ਕਾਲੀਦਾਸ ਕਹੇ ਕਿਨੇ بڑے ਹੋਰ ਵੀ ਹੈਗੇ ਬੜੇ ਤੇ ਇਹ ਬੜਦੇ ਰਹਿੰਦੇ ਨੇ ਮੇਰੇ ਤੋਂ ਤੁਹਾਡੇ ਵੀ ਗਏ ਨਹੀਂ ਤੁਹਾਡੇ ਤੋਂ ਹੀ ਲੱਗੂਏ ਨੇ ਲਾਮ ਬੰਦੀ ਉਹਨਾਂ ਨੇ ਕੰਡਾ ਸ਼ੁਰੂ ਕਰ ਦਿੱਤੀ ਆ ਤੁਹਾਨੂੰ ਲੱਗੂਆ ਵੀ ਹਦਾਂ ਸਭ ਤੁਹਾਡੇ ਮੈਂ ਪਹਿਲਾਂ ਵਾਲੇ ਵੀ ਸਾਡੇ ਤੋਂ ਹੀ ਗਏ ਸੀ ਜਿਹਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਤੋਂ ਹੀ ਗਏ ਆ ਜੇ ਕਾਂਗਰਸ ਸਾਡਾ ਬਣੂ ਤਾਂ ਕਾਂਗਰਸ ਚ ਜਾਓ ਜੇ ਕਾਦੀਦਲ ਬਣੂ ਤਾਂ ਸਾਡੇ ਤੋਂ ਹੀ ਰਸਤਾਂ ਸਕੇ ਜਾਂਦੇ ਉਹ ਕਿਸੇ ਨਾ ਕਿਸੇ ਕੰਮ ਕਰਕੇ ਕੋਈ ਇਹ ਕੋਰ ਲਾਭ ਪਤੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਲਈ ਜਿੱਦੇ ਵਰਕਰ ਹੈ ਜਿੱਦਾ ਸਿਸਟਮ ਆ ਸਾਰਾ ਉਹ ਕਾਦੀਦਲ ਦੇ ਨਾਲ ਹੀ ਹੈ ਮੈਨੂੰ ਨਹੀਂ ਲੱਗਦਾ ਕਿ ਚੇਤੇ ਹੋਰ ਉੱਤੇ ਪੈਰ ਲਗਾ ਦੇ ਕਦੋਂ ਜਿਹੜਾ ਆਪਨੇ ਕਾਲੀ ਦਲ ਇਕੱਲੇ ਦਾ ਲੜਖੜਾ ਹੋ ਗਿਆ ਵਰਕਰ ਜਿਹੜੇ ਹੈਗੇ ਆ ਉਹ ਦਿੱਤੀ ਜਿੱਤੀ ਨਹੀਂ ਕੀ ਵੀ ਉਹ ਕਬਰ ਆਪ ਦਾ ਹੋ ਗਿਆ ਬੰਦਾਂ ਕਿਤੇ ਜਾਓ ਨਹੀਂ ਵਰਕਰ ਨੂੰ ਜਿੱਤੀ ਜਿੱਤੀ ਨਹੀਂ ਹੈਗੀ ਕਾਦੇ ਦਾ ਰੀਤੀ ਹੈ ਕੀ ਰਹੂਗਾ ਕਦੇ ਵੀ ਕਾਦੇ ਦਾ ਦੋ ਪੰਜਾਬ ਵਿੱਚ ਨਾਕਾਮਜੋ ਹੋਏਗਾ ਜਿੱਦਾਂ ਇਹਨਾਂ ਪਿਛਲੀ ਹਿਸਟਰੀ ਪੜ ਲਓ ਸਾਰੀ ਕਾਲੀ ਦਲ ਤਾਂ ਹਮੇਸ਼ਾ ਹੀ ਸੀਸਾਤ ਰਹਿਿਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਕੱਟੇ ਛੋਟੇ ਛੋਟੇ ਕਾਲੀ ਦਲ ਤਾਂ ਪਹਿਲਾਂ ਵੀ ਖਈ ਰਹੇ ਆ ਮਾਨ ਸਾਹਿਬ ਦਾ ਹੀ ਨਾਮੇ ਤੋਂ ਲੈ ਕੇ ਚੱਲੀ ਜਾਂਦਾ ਪੂਰਾ ਦੇ ਵਿੱਚ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ ਬਾਬੇ ਰੂਡੇ ਵਾਲਾ ਦਾ ਵੀ ਚੱਲੀ ਜਾਂਦਾ ਹੁਣ ਵਾਲੇ ਬੁਲਾ ਦੇ ਅਕਾਲੀ ਦਲ ਕਹੇ ਕਿਨੇ بڑے ਹੋਰ ਵੀ ਹੈਗੇ ਬੜੇ ਬੇ ਜੇ ਪਰਤੇ ਰਹਿੰਦੇ ਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਦੀਆਂ ਤੇ ਵੱਖਰੇ ਤੁਹਾਡੇ ਚੁਗੇ ਨੇ ਤੁਹਾਡੇ ਤੋਂ ਹੀ ਲੱਗੂਏ ਨੇ ਲਾਮਬੰਦੀ ਉਹਨਾਂ ਨੇ ਪਿੰਡਾਂ ਚ ਸ਼ੁਰੂ ਕਰ ਦਿੱਤੀ ਆ ਤੁਹਾਨੂੰ ਲੱਗੂਗਾ ਵੀ ਇਸ ਦਾ ਸਭ ਤੁਹਾਡੇ ਪਹਿਲਾਂ ਵਾਲੇ ਵੀ ਸਾਡੇ ਚੁਗੇ ਸੀ ਜਿਹਨੇ ਹੁਣ ਤਾਂ ਹੀ ਬੜਿਆ ਉਹ ਸਾਡੇ ਚੁ ਹੀ ਗਿਆ ਜੀ ਕਾਂਗਰਸ ਸਾਡ ਬਣੂ ਤਾਂ ਕਾਂਗਰਸ ਚ ਜਾਓ ਜੇ ਕਾਗਦੀ ਦਲ ਬਣੂ ਤਾਂ ਸਾਡੇ ਚ ਰੁਸਾਸ ਕੇ ਜਾਂਦੇ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਵੇਖੋ ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਵੇਲੇ ਜਿੰਨੇ ਵਰਕਰ ਆ ਜਿੱਦਾਂ ਸਿਸਟਮਾ ਸਾਰਾ ਉਹ ਕਾਗਦੀ ਦਲ ਦੇ ਨਾਲ ਹੀ ਆ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੋਰ ਇੱਥੇ ਪੈਰ ਲੱਗਣਗੇ ਜਿਵੇਂ ਮੈਨ ਉਹਨਾਂ ਛਾਰ ਵੀ ਕੋਲ ਲੈਣਾ ਪਾਸ ਤੋਂ ਦਫ਼ਤਰ ਵੀ ਜਾਣਾ ਇਸ ਤਰ੍ਹਾਂ ਦੇ ਮੈਂ ਕਹਿ ਦਿੰਦਾ ਸਵੇਰੇ ਵਾ ਭਗਵਾਨ ਦਾਸ ਦੀ ਕੁਰਸੀ ਤੇ ਬੈਠਣਾ ਮੈਨੂੰ ਬਹਿਣ ਦੇ ਦੇਵੋ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਉਹ ਚੁਣੀ ਹੋਈ ਸਰਕਾਰ ਹੈ 27 ਦਿਨ ਰਹੂਗੀ ਉਸ ਤੋਂ ਬਾਅਦ ਲੋਕ ਫਿਰ ਚੁਣਨਗੇ ਇਹ ਵੀ ਸਿਸਟਮ ਜਿਹੜਾ ਚੋਣਸ਼ਾਰਤ ਹੈ ਤੇ ਸ਼੍ਰੋਮਣੀ ਕਮੇਟੀ ਦਾ ਤੇ ਕਾਲੀ ਦਲ ਦੇ ਦਫਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲ ਹੈ ਪੂਰੀ ਮжоਰਿਟੀ ਦੇ ਨਾਲ ਕੱਲ ਨੂੰ ਵੋਟਾਂ ਪੈਣਗੀਆਂ ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤੇ ਜਿਹੜਾ ਮਰਜ਼ੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ ਕੋਈ ਹੋਰ ਵੀ ਜਿੱਤ ਸਕਦਾ ਉਹਦਾ ਆਪ ਜਿਹੜਾ ਇਹ ਹੈਗਾ ਦਫਤਰ ਦਾ ਤੇ ਇਹ ਹੈਗਾ ਸਿਸਟਮ ਸੁਧਾਰ ਦਾ ਸੁਧਾਰ ਦੇ ਤਹਿਤ ਜੇ ਕੋਈ ਪਾਰਟੀ ਦੋ 파ੜ ਹੋ ਜੇ ਨਾ ਜਲਦੀ ਜਲਦੀ ਉਹਦੇ ਉੱਤੇ ਵਿਚਾਰ ਕਰ ਸਕਦਾ ਜੋ ਕੁਛ ਹੈ ਪਾਰਟੀ ਦੇ ਵਿੱਚ ਸ਼ੁਰੂ ਸੈਨਾ ਹੋਈ ਸੀ ਬਿਹਾਰਾਸ਼ਟਰ ਦੇ ਵਿੱਚ ਉਹਦੇ ਨਾਲ ਐਮਪੀ ਵੀ ਜ਼ਿਆਦੇ ਚਲੇ ਗਏ ਸੀ ਐਮਐਲਏ ਵੀ ਜ਼ਿਆਦੇ ਚਲੇ ਗਏ ਸੀ ਡੈਲੀਗੇਟ ਵੀ ਜ਼ਿਆਦੇ ਚਲੇ ਗਏ ਸੀ ਉਹ ਚਲਦੀ ਚਲਦੀ ਪਾਰਟੀ ਦੋ ਵਾਰ ਹੋਈ ਸੀ ਅਸੀਂ ਤਾਂ ਜਲਦੀ ਜਲਦੀ ਸਾਡੀ ਪਾਰਟੀ ਦੋ ਵਾਰ ਹੋਈ ਹੋਈ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਨੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅੱਡ ਭਰਤੀ ਹੈ ਸਾਡੀ 10 ਰੁਪਏ ਪ੍ਰਤੀ ਪ੍ਰਤੀਭਰਤੀ ਹੈ ਉਹਨਾਂ ਦੀ ਮੁਕਤਾਲੀ ਹੈ ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ ਸਾਰਾ ਚੀਜ਼ ਹੀ ਵੱਖਰੀ ਹੈ ਸੋ ਸਾਨੂੰ ਨਾ ਚੋਣਸ਼ਾਲਾ ਦਾ ਕੋਈ ਸਾਥ ਕੋ ਹੋ ਸਕਦਾ ਕੋ ਗਲਤ ਕਹਦੇ ਇਹ ਤੇ ਜਿੱਕੇ ਸਿਰ ਕਹਿੰਦੇ ਨਾ ਸਾਡਾ ਕੋਈ ਦਫਤਰ ਹੋ ਸਕਦਾ ਵਧਾ ਕੇ ਵਧਾ ਕੇ ਨਾ ਮਾਫੀ ਬਗੇ ਬਿਛੜ ਰਿਹਾ ਸੋ ਕੇ ਕੀ ਹੈ ਕਿ ਸਾਰੇ ਵਾਪਸ ਨਾ ਜੋ ਆਪਾਂ ਦਿੱਕਤ ਹੋ ਜਾਈਏ 2027 ਤੇ ਸਰਕਾਰ ਬਣ ਜੇ ਕਿ 2027 ਤੇ ਸਰਕਾਰ ਬਣਾਉਣੀ ਕੋਈ ਕੋਸ਼ਿਸ਼ ਕਰ ਰਿਹਾ ਦੋਨਾਂ ਦਾ ਵੀ ਦੁਬਾਰੇ ਆਪਾਂ ਕਿਉਂਕਿ ਤੁਹਾਡੇ ਚ ਗਏ ਗਏ ਤਾਂ ਤੁਹਾਡਾ ਬੜੀ ਹੋਣੀ ਗਏ ਹੈ ਕਹਿੰਦਾ ਅਸੀਂ ਸਰਕਾਰ ਬਣਾਉਣ ਦੇ ਖਾਤਰ ਅਪਰੋਚ ਨਹੀਂ ਕਰ ਰਹੇ ਜੀ ਸਾਡੇ ਲੋਕਾਂ ਨੇ ਬਣਾਉਣੀ ਆ ਲੋਕ ਬਣਾ ਦੇ ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਬਰੋਚ ਨਹੀਂ ਕਰ ਰਹੇ ਤੁਹਾਨੂੰ ਦੱਸਦੀ ਗੱਲ ਅਸੀਂ ਪੰਜਾਬ ਨੂੰ ਤੱਕਣਾ ਵੇਖਣਾ ਤੇ ਉਹਨੇ ਅਸੀਂ ਕਾਲੀ ਦਲ ਨੂੰ ਤੱਕਣਾ ਵੇਖਣਾ ਚਾਹੁੰਦੇ ਆ ਉਸ ਖਾਤਰ ਅਸੀਂ ਹਰਥਾਂ ਜਾਣ ਨੂੰ ਤਿਆਰ ਆ ਸਰਕਾਰ ਸਾਡੇ ਵਾਸਤੇ ਵੱਡੀ ਨਹੀਂ ਪੰਜਾਬ ਤੇ ਪਾਰਟੀ ਵੱਡੀ ਆ ਸਾਡੇ ਵਾਸਤੇ ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਉੱਥੇ ਮਾਫੀ ਦੀ ਗੱਲ ਆ ਬਾਰਤ ਸਾਹਿਬ ਦੀ ਬਾਰਤ ਸਾਹਿਬ ਨੇ ਕਾਹ ਤੱਕ ਸਭ ਤੇ ਮਾਫੀ ਬਾਦ ਤੁਹਾਨੂੰ ਪਰ ਮੈਂ ਉਹਨਾਂ ਨੇ ਕੋਈ ਗਰਾਹ ਕੀਤੇ ਵੀ ਨਹੀਂ ਸੋਹਾਂ ਦੇ ਬੰਦ ਨਹੀਂ ਉਹਨਾਂ ਦੇ ਉਹਨਾਂ ਨੇ ਉਹਦੇ ਵੀ ਸਾਰੀ ਪਾਰਟੀ ਦੀ ਰੈਸਿਟੀ ਕਪੀਨ ਤੁਸੀਂ ਵੋਟ ਕੋਈ ਖਰਚ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਕੋਈ ਮਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਹੈ ਆਪਾਂ ਵੱਡੀ ਪਾਰਟੀ ਹੈ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੂਟੇ ਨੂੰ ਕਹਦੇ ਵੀ ਆ ਜਾ ਜੇ ਕੋਈ ਗੱਲ ਹੋਵੇ ਦੂਸਰਾ ਸੰਗਤ ਆ ਜਾਂਦਾ ਹੁਣ ਆਪਾਂ ਇਸ ਕਰਕੇ ਪ੍ਰਧਾਨ ਜੀ ਉਸਤੇ ਕਰਦੀ ਅਪੀਲ ਕਰਦੀ ਬੇਨਤੀ ਕੀਤੀ ਸੀ ਉਹਨਾਂ ਦੇ ਨਾਲ ਮਾਫੀ ਵੀ ਮਗਲੇ ਦੁਆਰਾ ਆਪ ਨੂੰ ਚਲੋ ਜਾਲ ਜੇ ਕੋਈ ਬੇਥੋ ਗਲਤੀ ਹੋ ਗਈ ਤੁਸੀਂ ਆ ਜਾਓ ਤੇ ਮੇਰੀ ਸਮਝ ਆਪਣੇ ਪਿੰਡਾਂ 'ਚ ਵੀ ਬੇਕੋ ਝਗੜੇ ਪੈ ਜਾਂਦੇ ਆ ਗਵਾਡੀਆਂ ਦੇ ਪੈ ਜਾਂਦੇ ਆ ਭਰਾਵਾਂ ਦੇ ਪੈ ਜਾਂਦੇ ਆ ਸ੍ਰੀਕੇ ਜੀ ਪੈ ਜਾਂਦੇ ਆ ਜਦੋਂ ਇੱਕ ਤੇ ਰਾਕੇ ਬਾਫੀ ਬੱਕ ਲੈਦੀ ਐ ਪਰ ਦੂਜਿਆਂ ਦੇ ਛੱਡੋ ਯਾਰ ਹੋਣ ਬੁੱਕ ਗਿਆ ਕੰਮ ਪਰ ਬਾਫੀ ਬੱਕੇ ਕੇ ਦੂਣਾ ਕੋਈ ਲੜਾਈ ਨਹੀਂ ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦਿਆ ਕਿ ਆਜੋ ਇੱਥੇ ਇਕੱਠੇ ਹੋ ਕੇ ਸਾਰਾ ਕੋ ਫਾਇਦਾ ਜਿਹੜੀ ਇਹ ਲੜਾਈ ਹੈ ਇਹ더라 ਥੋੜਾ ਤਾਂ ਬੱਟਿਆ ਨਹੀਂ ਜਾਣਾ ਟੱਕਾਈ ਕੱਖ ਵੀ ਬੱਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨਕਸਾ ਥੋੜਾ ਬਹੁਤਾ ਕਰ ਸਕਦੇ ਜਿਵੇਂ ਡਾਊੜਾ ਸਾਹਿਬ ਆਡੋਗੇ ਸੀ ਸਾਥੋਂ 2002 ਚ ਉਦੋਂ ਸਾਡਾ ਨਕਸਾ ਹੋ ਗਿਆ 12 ਤਰ੍ਹਾਂ ਸੀਟਾਂ ਉਹਨਾਂ ਕਰਕੇ ਸੀ ਹਰ ਇੱਕ 8 ਸੀਟਾਂ ਤੇ ਸਾਡੀ ਸਰਕਾਰ ਰਹੀ ਸੀ ਬਾਦ ਵਿੱਚ ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਹਾ ਗਿਆ ਉਹਨਾਂ ਨੇ ਸੋਚਿਆ ਕਿ ਸਾਰਾ ਕੁਝ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਜੇ ਤਾਂ ਉਹ ਦੂਜੀਆਂ ਪਾਰਟੀਆਂ ਜਿਹੜੋਂ ਟਕਰਾ ਕਰਨਾ ਚਾਹੁੰਦੇ ਆ ਕਾਂਗਰਸ ਵਗੈਰਾ ਜਿਹਨੇ ਬਹੁਤ ਰਕਸਾਰ ਕੀਤਾ ਹੁੰਦਾ ਹੈ ਪੰਜਾਬ ਦਾ ਉਹਨੂੰ ਟਕਰਾ ਕਰਨਾ ਚਾਹੁੰਦੇ ਫਿਰ ਤਾਂ ਉਹਨਾਂ ਨੂੰ ਮੁਬਾਰਕ ਤਰਾਓ ਬੈਠ ਕੇ ਕਿਹੜਾ ਮਸਲਾ ਲੱਗਦਾ ਹੈ ਕੰਗਰਸ ਨੂੰ ਜਿਹੜਾ ਤੇ ਆਪੇ ਹੋ ਜੂਗੀ ਆਪੇ ਹੋ ਜੂਗੀ ਲੋੜ ਹੀ ਨਹੀਂ ਕਹਿਣ ਦੀ ਪਤਾ ਹੀ ਹੁੰਦਾ ਆਪੇ ਹੋ ਜਾਂਦੀ ਆਉਂਦੀ ਹੈ ਜੇ ਹੁਣ ਬੋਟਾ ਅਸੀਂ ਵੜ ਲਾਂਗੇ ਤੇ ਫਿਰ ਵੱਧ ਕੀ ਹੋਊਗੀ ਤੁਸੀਂ ਵੀ ਸਾਰੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿ ਕੀ ਮਤਲਬ ਹੋਊਗਾ ਕਿੰਨੀ ਚਿਰ ਵੀ ਹੈਗੀ ਹੈ ਤੇ ਕਿੰਨੀ ਜਿਹੜੀ ਮੇਂਦਾਰ ਆ ਰਹੀ ਹੈ ਉਹ ਇਹ ਤਾਂ ਇਹ ਇਹ ਤਾਂ ਇੱਕ ਵਾਰੀ ਆਏ ਸੀ ਇੱਕ ਵਾਰੀ ਬਸ ਇਹ ਨਹੀਂ ਆਉਣ ਜਦੋਂ ਨੰਨੇ ਵਿੱਚ ਬਾਹਰ ਆ ਗਈ ਉੱਡੀ ਚੜਾਈ ਸੀ ਨਾ ਕਿਹੜੀ ਆਇਆ ਇਹ ਹੀ ਹਾਲਤ ਹੈ ਇਹ ਨਹੀਂ ਆਉਂਦੇ ਕਿਨੇ ਮੇਂ ਕਿੱਥੇ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹੈ ਹਾਉ ਮੇ ਹੈ ਕੋਈ ਮਸਲਾ ਹੀ ਨਹੀਂ ਹੈ ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆਜੋ ਅਸੀਂ ਹੱਲ ਕਰਨ ਦੇ ਤਿਆਰ ਹਾਂ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਦੇਰੀ ਥੋੜੀ ਜਾਇਜ਼ ਗੱਲਾਂ ਬੰਨਾਂਗੇ ਤੁਹਾਨੂੰ ਇਜਤਵਾਰ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਨੂੰ ਦੱਸੋ ਤਾਂ ਸਹੀ ਆਖ ਕੇ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਵਾ ਦੇਵੇ ਪ੍ਰਧਾਨ ਦੋ ਵਾਰੀ ਤੇ ਦੇਹਟ ਔਰ ਕਿਧਰ ਕਿਧਰ ਦੇਵੇ ਮੈਂ ਕਹਦਾ ਸਾੜੇ ਕਿਲ ਇਹਦੀ ਗੱਲ ਹੈ ਉਹ ਕਾਲੀਗਰ ਵੀ ਕਹਿੰਦਾ ਇਹ ਤੋਂ ਵੀ ਪ੍ਰਬੰਧੀਆਂ ਨੇ ਬਿਆਨ ਵੀ ਪਿਛਲੇ ਸਮੇਂ 'ਚ ਆਇਆ ਹੈ ਦੇ ਪੰਜਾਬ ਨੂੰ ਕਾਲੀ ਦੰਦ ਜੋਗਾ ਰੱਖਣਾ ਬਹੁਤ ਜ਼ਰੂਰੀ ਹੈ ਪੰਜਾਬ ਤੋਂ। ਸਭ ਇਹ ਸਹੀ ਹੈ। ਇਸ ਵੀ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਬੜੀ ਪਾਰਟੀ ਕਾਲੀ ਦੰਦ ਹੈ। ਇਸ ਪਾਰਟੀ ਦਾ ਬਹੁਤ ਵੱਡਾ ਕੁਰਾਨੀ ਕੁਰਬਾਨੀਆਂ ਪਰ ਇਤਿਹਾਸ ਹੈ। ਵੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਪਰ ਹੈ। ਜਿੰਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਂਡੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ। ਚਾਹੇ ਬਗਲਾ ਵਾਲੇ ਲੈ ਲਓ ਚਾਹੇ ਅੰਗਰੇਜ਼ਾਂ ਵਾਲੇ ਲੈ ਲਓ ਚਾਹੇ ਦੇਸ਼ ਨੂੰ ਯਾਦ ਕਰਾਉਣ ਵਾਲੇ ਲੈ ਲਓ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ। ਕਈ ਲੱਖ ਬੰਦੇ ਆਪਣਾ ਪਟਵਾਰੇ 'ਚ ਮਾਰੇ ਗਿਆ ਸੀ। ਕਰੋਨਾ ਆਰਬਾ ਦੀ ਜਾਇ ਪੰਜਾਬੀਆਂ ਦਾ ਹੋਇਆ ਬੇਸ਼ਅਕ ਸੋ ਪੰਜਾਬੀ ਉਹ ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਿਉਂਦਾ ਰੋ ਉਹ ਬਾਰਡਰ ਸਟੇਟ ਐ ਤੇ ਸਾਰਾ ਮੁਲਕੀ ਵਧੀਆ ਹੈਗਾ ਰਾਤ ਦੀ ਰੋਟੀ ਖਾਂਦਾ ਅੱਜ ਵੀ ਤੁਸੀਂ ਲੈ ਲਓ ਜੇ ਚੀਨ ਦੇ ਬਾਰਡਰ ਤੇ ਕੋਈ ਚੱਲਦੀ ਆ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ 'ਚ ਕੋਈ ਰੌਲਾ ਪੈਂਦਾ ਤੇ 4 ਬੰਦੇ ਮਰਦੇ ਦੋ ਆਪਣੇ ਪੰਜਾਬ ਦੇ ਦਿੱਤੇ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕਰਵਾਇਆ ਸੀ ਜੀ ਜੀ ਇਸ ਅਕਾਲੀ ਦਲ ਚ ਤਾਂ ਉਹ ਹੈ ਹੀ ਨਹੀਂ ਸੀਗਾ ਚੱਲੇ ਦਲ ਦਾ ਟਟਕਾ ਤਾਂ ਲੱਗੇ ਨਾ ਜੇ ਆਪਣੇ ਜੋ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਦਲ ਤਾਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਜੀ ਵੀ ਪਾਈ ਵੀ ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਵੀ ਕਿਹੜੀ ਕਿਹੜੀ ਛੁੱਟ ਜਾਂਦਾ ਕਦੋਂ ਆ ਜਾਂਦਾ ਕਦੋਂ ਉੱਠ ਜਾਂਦਾ ਉਹ ਅਕਾਲੀ ਦਲ ਚ ਵੀ ਐਮਪੀ ਬਣਿਆ ਉਹ ਆਪ ਚ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਵੀ ਹੁੰਦਾ ਬੀਜਪੀ ਚੋਂ ਗਿਆ ਫਿਰ ਹੁਣ ਹੁਣ ਬੀਜਪੀ ਆ ਗਿਆ ਪੀਐਮ ਚੋਂ ਗਿਆ ਆ ਬੀਜਪੀ ਚੋਂ ਗਿਆ ਮੈਨੂੰ ਪਤਾ ਕਿੰਤੀ ਨਹੀਂ ਪਾਛੀ ਪਾਰਟੀਆਂ ਦਾ ਤਾਂ ਪਰ ਪਤਾ ਹੀ ਬਦਲਟਿਆ ਤੇ ਜਿਹੜੇ ਬੰਦੇ ਦਾ ਇਹ ਕਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹਦੇ ਬੰਦੇ ਸੌਂਡਲੇ ਹੋਣਗੇ ਇਹ ਇਹਦੇ ਬੰਦੇ ਲੈ ਕੇ ਚੱਲਣਗੇ ਫਿਰ ਤੇ ਚੱਲੇ ਹੀ ਪਿਆ ਕਾਲੀ ਦਾ